ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ Baba deep singh ji ਇੰਟਰਨੈਸ਼ਨਲ ਗੱਤਕਾ ਅਖਾੜੇ ਦੇ ਬੱਚੇ ਜੋ ਕਿ ਗੱਤਕੇ ਦੀ ਰਿਹਰਸਲ ਕਰਦੇ ਹੋਏ ਪਿੰਡ ਤਿਊੜ ਵਿਖੇ ਜੋ ਅੱਜ ਦੀਆਂ ਗੱਤਕਾ ਕਲਾਸਾਂ ਚੱਲ ਰਹੀਆਂ ਹਨ। ਉਪਰੰਤ ਜੋ ਕਿ ਕਵੀਸ਼ਰੀ ਜਥਾ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ, ਮਾਨਸ ਕੀ ਗਤ ਏਹੀ।
ਦਰ ਤੇਰੇ ਤੇ ਸੁਣੀ ਹੈ ਜਾਂਦੀ, ਦਰ ਤੇਰੇ ਤੇ ਸੁਣੀ ਹੈ ਜਾਂਦੀ, ਭੁੱਲ ਬਖਸ਼ਾਇਆਂ ਦੀ।
ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ। ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ।
ਬਖਸ਼ੇ ਜਾਂਦੇ ਪਾਪੀ ਜਿੱਥੇ ਔਗਣ ਹਾਰੇ ਜੀ।
ਹੱਥ ਜੋੜ ਕੇ ਚਰਨਾਂ ਦੇ ਵਿੱਚ ਖੜੇ ਵਿਚਾਰੇ ਜੀ।
ਬਖਸ਼ੇ ਜਾਂਦੇ ਪਾਪੀ ਜਿੱਥੇ ਔਗਣ ਹਾਰੇ ਜੀ।
ਹੱਥ ਜੋੜ ਕੇ ਚਰਨਾਂ ਦੇ ਵਿੱਚ ਖੜੇ ਵਿਚਾਰੇ ਜੀ।
ਪਤ ਬਚਾਈ ਆਪੇ ਦਾਤਾ, ਪਤ ਬਚਾਈ ਆਪੇ ਦਾਤਾ, ਹੁਣ ਪਰਤਾਇਆਂ ਦੀ।
ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ। ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ।
ਚੰਗੇ ਮਾੜੇ ਜੋ ਵੀ ਦਾਤਾ ਤੇਰੇ ਬੰਦੇ ਹਾਂ।
ਵਿਸ਼ੇ ਵਿਕਾਰਾਂ ਅੰਦਰ ਫਸ ਕੇ ਮਾੜੇ ਧੰਦੇ ਹਾਂ।
ਚੰਗੇ ਮਾੜੇ ਜੋ ਵੀ ਦਾਤਾ ਤੇਰੇ ਬੰਦੇ ਹਾਂ।
ਵਿਸ਼ੇ ਵਿਕਾਰਾਂ ਅੰਦਰ ਫਸ ਕੇ ਮਾੜੇ ਧੰਦੇ ਹਾਂ।
ਜਾਣ ਨਾ ਦੇਵੀਂ ਮਾੜੇ ਰਸਤੇ, ਜਾਣ ਨਾ ਦੇਵੀਂ ਮਾੜੇ ਰਸਤੇ, ਹੁਣ ਪਛਤਾਇਆਂ ਦੀ।
ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ।
ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ।
ਗੁਣ ਨਾ ਕੋਈ ਮੇਰੇ ਅੰਦਰ, ਪਾਪਾਂ ਭਰਿਆ ਹਾਂ।
ਵਿੱਚ ਗੁਨਾਹਾਂ ਫਸਿਆ ਦਾਤਾ, ਬਹੁਤ ਡਰਿਆ ਹਾਂ।
ਗੁਣ ਨਾ ਕੋਈ ਮੇਰੇ ਅੰਦਰ, ਪਾਪਾਂ ਭਰਿਆ ਹਾਂ।
ਵਿੱਚ ਗੁਨਾਹਾਂ ਫਸਿਆ ਦਾਤਾ, ਬਹੁਤ ਡਰਿਆ ਹਾਂ।
ਦੇ ਭਰਵਾਸਾ ਜਿੰਦ ਨਿਮਾਣੀ, ਦੇ ਭਰਵਾਸਾ ਜਿੰਦ ਨਿਮਾਣੀ, ਹੁਣ ਘਬਰਾਇਆਂ ਦੀ।
ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ। ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ।
ਤੇਰੇ ਬਾਝੋਂ ਹੋਰ ਕਿਸੇ ਦਾ ਨਾਮ ਚਿਤਾਰਾਂ ਨਾ।
ਮਰ ਜਾਣਾ ਮੈਂ ਮਾੜੇ ਹਾਨੀ, ਮਨੋਂ ਵਿਸਾਰਾਂ ਨਾ।
ਬਖਸ਼ੀ ਮੱਤ ਸੁਖਵਿੰਦਰ ਤਾਈਂ।
ਹੋਰ ਕਿਸੇ ਦਾ ਨਾਮ ਚਿਤਾਰਾਂ ਨਾ।
ਮਰ ਜਾਣਾ ਮੈਂ ਮਾੜੇ ਹਾਨੀ, ਮਨੋਂ ਵਿਸਾਰਾਂ ਨਾ।
ਬਖਸ਼ੀਂ ਮੱਤ ਸੁਖਵਿੰਦਰ ਤਾਈਂ, ਬਖਸ਼ੀਂ ਮੱਤ ਸੁਖਵਿੰਦਰ ਤਾਈਂ, ਨਾਮ ਲਿਖਾਇਆਂ ਦੀ।
ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ।
ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ। ਲਾਜ ਰੱਖ ਲਈਂ ਦਾਤਾ ਸਾਡੀ ਦਰ ਤੇ ਆਇਆਂ ਦੀ। ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬੱਚੀਆਂ ਜੋ ਕਿ ਅਮਰ ਸ਼ਹੀਦ ਧੰਨ ਧੰਨ Baba deep singh ji gatka ਅਖਾੜੇ ਦੀਆਂ। ਬੱਚੀ ਗੁਰਕੀਰਤ ਕੌਰ, ਬੱਚੀ ਹਰਮਨਜੋਤ ਕੌਰ, ਬੱਚੀ ਨਵਪ੍ਰੀਤ ਕੌਰ, ਇਹ ਬੱਚੀ ਅੰਮ੍ਰਿਤ ਕੌਰ, ਜੋ ਕਿ ਇਹ ਨਵਾਂ ਬੱਚਿਆਂ ਦਾ ਜਥਾ ਜੋ ਕਿ ਤਿਆਰ ਹੋ ਰਿਹਾ ਹੈ ਜੀ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸੋ ਇਹ ਗੱਤਕਾ ਵੀ ਬੱਚੇ ਇਹ ਜਾਲ ਦਾ ਪ੍ਰਦਰਸ਼ਨ ਕਰਦੇ ਹੋਏ, ਇਹ ਬੱਚਾ ਜੋ ਕਿ ਸਾਡਾ, ਇਹ ਬੱਚਾ ਜੋ ਕਿ ਗੱਤਕਾ ਕੋਚ ਮਨਦੀਪ ਸਿੰਘ ਜੀ ਫਰੀ ਸੋਟੀ ਦਾ ਪ੍ਰਦਰਸ਼ਨ ਕਰਦੇ ਹੋਏ, ਇਹ ਬੱਚਾ ਨਰਿੰਦਰ ਸਿੰਘ ਇਹ ਜੋ ਜਾਲ ਦਾ ਪ੍ਰਦਰਸ਼ਨ ਕਰ ਰਹੇ ਸਾਡੇ ਬੱਚਾ।
ਤਨਵੀਰ ਸਿੰਘ ਜੀ, ਸਾਰੀਆਂ ਬੱਚੀਆਂ ਜੋ ਕਿ ਹਲੇ ਕਲਾਸ ਦੇ ਵਿੱਚ ਬੱਚੇ ਘੱਟ ਆਏ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਜੀ, ਸਪੋਰਟ ਕਰੋ ਜੀ, ਕਿਉਂਕਿ ਤੁਸੀਂ ਸਾਰੀ ਸੰਗਤਾਂ ਸਪੋਰਟ ਕਰੋਗੀਆਂ ਤੇ ਇਹ ਬੱਚੇ ਬਹੁਤ ਅੱਗੇ ਪਹੁੰਚ ਸਕਦੇ। ਤੁਹਾਡੇ ਸਹਿਯੋਗ ਦੀ ਲੋੜ ਹੈ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਜਿਹੜੇ ਜਿਹੜੇ ਵੀ ਚੈਨਲ ਨੂੰ ਦੇਖਦੇ ਨੇ, ਉਹ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਣੇ ਰਿਸ਼ਤੇਦਾਰਾਂ, ਮਿੱਤਰਾਂ, ਸੱਜਣਾਂ ਨੂੰ, ਸਭ ਨੂੰ ਕਿਹਾ ਕਰੋ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਦੇਖ ਰਹੇ ਸਨ ਤੁਸੀਂ ਅਮਰ ਸ਼ਹੀਦ ਧੰਨ ਧੰਨ Baba deep singh ji ਇੰਟਰਨੈਸ਼ਨਲ ਗੱਤਕਾ ਅਖਾੜਾ, ਪਿੰਡ ਤਿਊੜ ਰਡਿਆਲਾ ਔਰ ਜੀਟੀਬੀ ਨਗਰ, ਗੁਰੂ ਤੇਗ ਬਹਾਦਰ ਨਗਰ, ਜੋ ਕਿ ਖਰੜ ਦੇ ਵਿੱਚ, ਖਾਨਪੁਰ ਗੁਰਦੁਆਰਾ ਗੁਰਸੇਵਕ ਸਰ, ਗੁਰਦੁਆਰਾ ਗੁਰਸੇਵਕ ਸਰ, ਜੋ ਕਿ ਉੱਥੇ ਵੀ ਗੱਤਕਾ ਕਲਾਸਾਂ ਚੱਲ ਰਹੀਆਂ ਹਨ, ਰਡਿਆਲੇ ਦੇ ਵਿੱਚ ਵੀ ਤੇ ਪਿੰਡ ਤਿਊੜ ਦੇ ਵਿੱਚ ਵੀ ਗੁਰੂ ਸਾਹਿਬ ਜੀ ਸੇਵਾ ਲੈ ਰਹੇ ਹਨ ਤੇ ਗੁਰੂ ਤੇਗ ਬਹਾਦਰ ਨਗਰ ਖਰੜ ਦੇ ਵਿੱਚ ਵੀ, ਜੋ ਕਿ ਗੁਰੂ ਸਾਹਿਬ ਕਿਰਪਾ ਕਰ ਰਹੇ ਹਨ। ਸਾਰੀ ਜਗ੍ਹਾ ਗੱਤਕਾ ਕਲਾਸਾਂ ਚੱਲ ਰਹੀਆਂ ਹਨ। ਬੱਚੇ ਜਿੱਥੇ ਵੀ ਜਾਂਦੇ ਆ, ਮੱਲਾਂ ਮਾਰ ਕੇ ਆਉਂਦੇ ਹਨ ਜੀ। ਸੋ ਸੰਗਤਾਂ ਨੂੰ ਬੇਨਤੀ ਹੈ ਸਾਰੀਆਂ ਨੂੰ ਕਿ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।